ਤਾਂ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਸਿਆਸੀ ਮਾਹੌਲ ਗਰਮਾ ਗਿਆ। ਸੋ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਰਨਤਾਰਨ ਦੇ ਬੱਲਾ ਚੌਂਕ ਤੋਂ ਲੈ ਕੇ ਰੋਡ ਸ਼ੋਅ ਦੀ ਸ਼ੁਰੂਆਤ ਕੀਤੀ ਹੈ, ਜਿਸ ਦੌਰਾਨ ਵੱਡੀ ਗਿਣਤੀ ਵਿੱਚ ਲੋਕਾਂ ਦਾ ਭਾਰੀ ਇਕੱਠ ਨਜ਼ਰ ਆਇਆ। ਸੋ ਰੋਡ ਸ਼ੋਅ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸਿੱਧੂ ਨੂੰ ਸਮਰਥਨ ਦੇਣ ਦੀ ਅਪੀਲ ਕੀਤੀ ਹੈ। ਇਸ ਮੌਕੇ ਉੱਤੇ ਆਪ ਦੇ ਸੀਨੀਅਰ ਨੇਤਾ ਮਨੀਸ਼ ਸਿਸੋਦੀਆ ਵੀ ਮੌਜੂਦ ਰਹੇ ਨੇ। ਸੋ ਮੁੱਖ ਮੰਤਰੀ ਮਾਨ ਨੇ ਰੋਡ ਸ਼ੋਅ ਦੇ ਨਾਲ ਆਏ ਲੋਕਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਤੁਹਾਡੇ ਪਿਆਰ ਕਰਕੇ ਦਿੱਲੀ ਤੋਂ ਸਿੱਧਾ ਇੱਥੇ ਆਏ ਹਾਂ। ਉਹਨਾਂ ਕਿਹਾ ਕਿ ਆਉਣ ਵਾਲੇ 11 ਤਰੀਕ ਨੂੰ ਆਪਣੇ ਬੱਚਿਆਂ ਦੇ ਭਵਿੱਖ ਦੇ ਨਾਂ ਤੇ ਝਾੜੂ ਨੂੰ ਵੋਟ ਪਾਓ, ਤਾਂ ਜੋ ਤਰਨਤਾਰਨ ਨੂੰ ਉਚਾਈਆਂ ਵੱਲ ਲਿਜਾਇਆ ਜਾ ਸਕੇ। ਤਾਂ ਉੱਥੇ ਮਾਨ ਨੇ ਰੋਡ ਸ਼ੋਅ ਦੌਰਾਨ ਵੱਡਾ ਐਲਾਨ ਕਰਦੇ ਕਿਹਾ ਕਿ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਇਲਾਕਿਆਂ ਦੇ ਵਿੱਚ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਖੇਤਾਂ ਦੇ ਲਈ 1,85,000 ਕੁਇੰਟਲ ਬੀਜ ਦਿੱਤੇ ਜਾਣਗੇ। ਉੱਥੇ ਉਹਨਾਂ ਕਿਹਾ ਕਿ ਸਰਕਾਰ ਨੇ ਜੋ ਵਾਅਦਾ ਕੀਤਾ ਹੈ, ਉਹ ਨਿਭਾਉਣਾ ਵੀ ਹੈ ਤੇ ਹਰੀ ਝੰਡੀ ਦੇ ਕੇ ਬੀਜਾਂ ਵਾਲੇ ਟਰੱਕ ਨੂੰ ਪਿੰਡਾਂ ਵੱਲ ਰਵਾਨਾ ਵੀ ਕਰ ਦਿੱਤਾ ਹੈ। ਮਾਨ ਨੇ ਅੱਗੇ ਕਿਹਾ ਕਿ ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਤੇ ਖੇਤੀ ਨੂੰ ਲੀਹ ਉੱਤੇ ਲਿਆਉਣ ਦੀ ਕੋਸ਼ਿਸ਼ ਜਾਰੀ ਹੈ। ਸੋ ਦੱਸ ਦਈਏ ਕਿ ਤਰਨਤਾਰਨ ਚੋਣ 11 ਨੂੰ ਹੋਵੇਗੀ ਤੇ ਨਤੀਜੇ 14 ਤਰੀਕ ਨੂੰ ਆ ਜਾਣਗੇ।
ਬਹੁਤ ਬਹੁਤ ਮਿਹਰਬਾਨੀ, ਮਾਨ ਸਤਿਕਾਰ ਦੇ ਰਹੇ ਹੋ ਤੁਸੀਂ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਆਏ ਹਾਂ ਅੱਜ। ਬੜਾ ਪਿਆਰ ਸਤਿਕਾਰ ਲੋਕਾਂ ਵੱਲੋਂ ਮਿਲਿਆ ਔਰ ਇਹੀ ਲੋਕਾਂ ਦਾ ਵੀ ਇਹੀ ਸੁਨੇਹਾ ਹੈ ਕਿ ਸਾਡੇ ਇਲਾਕੇ ਨੇ ਬਹੁਤ ਕਸ਼ਟ ਝੱਲੇ, ਸਾਡੇ ਜਵਾਕਾਂ ਨੂੰ ਪੜ੍ਹਾਓ, ਨੌਕਰੀਆਂ ਤੇ ਲਾਓ, ਬਜ਼ੁਰਗਾਂ ਨੂੰ ਸਿਹਤ ਦਿਓ, ਇਲਾਜ ਕਰਾਓ, ਬਿਜਲੀ, ਪਾਣੀ, ਸੜਕਾਂ ਠੀਕ ਹੋ ਰਹੀਆਂ ਨੇ, ਸਭ ਕੁਝ ਲੀਹ ਤੇ ਆ ਰਿਹਾ ਹੈ। ਤੁਹਾਡੇ ਨਾਲ ਸਾਡਾ ਕੋਈ ਸ਼ਿਕਵਾ ਨਹੀਂ, ਤੁਸੀਂ ਪਹਿਲਾਂ ਵੀ ਬਹੁਤ ਸਾਰਾ ਮਾਣ ਸਤਿਕਾਰ ਦਿੱਤਾ, ਇਸ ਵਾਰ ਵੀ ਉਸ ਗੱਡੀ ਨੂੰ, ਤਰੱਕੀ ਵਾਲੀ ਗੱਡੀ ਨੂੰ ਸਪੀਡ ਤੇ ਹੀ ਰੱਖੋ। ਹਰਮੀਤ ਸੰਧੂ ਜੀ ਤੁਹਾਡੇ ਉਮੀਦਵਾਰ ਨੇ, ਤੀਜੇ ਨੰਬਰ ਤੇ ਬਟਨ ਹੈ। 11 ਤਰੀਕ ਨੂੰ ਤੀਜੇ ਨੰਬਰ ਵਾਲਾ ਉੱਪਰੋਂ ਬਟਨ ਦੱਬ ਕੇ ਤਰਨਤਾਰਨ ਦੇ ਇਲਾਕੇ ਦੀ ਵਿਕਾਸ ਦੀ ਸਪੀਡ ਨੂੰ ਹੋਰ ਤੇਜ਼ ਕਰੋ। ਬੜੇ ਨੌਜਵਾਨ ਮੁੰਡੇ ਟਰੈਕਟਰ ਲੈ ਕੇ, ਮੋਟਰਸਾਈਕਲ ਲੈ ਕੇ ਕਾਫਲੇ ਦਾ ਹਿੱਸਾ ਬਣੇ ਨੇ, ਬਿਨਾਂ ਕਿਸੇ ਸਵਾਰਥ ਤੋਂ, ਬਿਨਾਂ ਕਿਸੇ ਲਾਲਚ ਤੋਂ। ਇਹੀ ਪਿਆਰ ਹੈ ਜੀ ਜਿਹੜਾ ਅਸੀਂ ਖੱਟਿਆ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਤੁਸੀਂ ਬੜੀ ਦੇਰ ਤੋਂ ਇੰਤਜ਼ਾਰ ਕਰ ਰਹੇ ਹੋ।
ਮੈਂ ਵੀ ਦਿੱਲੀ ਜਾਣਾ ਹੈ, ਕੱਲ ਨੂੰ ਰਾਸ਼ਟਰਪਤੀ ਜੀ ਨਾਲ ਮੀਟਿੰਗ ਹੈ। 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਸਮਾਗਮ ਆਪਾਂ ਮਨਾ ਰਹੇ ਹਾਂ, 23, 24, 25 ਨਵੰਬਰ ਸ੍ਰੀ ਅਨੰਦਪੁਰ ਸਾਹਿਬ ਵਿਖੇ। ਵੈਸੇ ਸਾਰਾ ਮਹੀਨਾ ਜਿੱਥੋਂ ਜਿੱਥੋਂ ਦੀ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਧਾਰਮਿਕ ਦੀਵਾਨ ਵੀ ਸਜਣਗੇ, ਕੀਰਤਨ ਹੋਣਗੇ, ਸਮਾਗਮ ਹੋਣਗੇ। ਸੋ ਉਹਨਾਂ ਨੂੰ ਸੱਦਾ ਪੱਤਰ ਦੇਣ ਵਾਸਤੇ ਮੈਂ ਜਾ ਰਿਹਾ। ਤੇ ਤੁਹਾਡਾ ਮਾਣ ਸਤਿਕਾਰ ਇੰਨਾ ਕਿ ਆ ਜਿਹੜਾ ਮਾਹੌਲ ਹੈ, ਇਹੋ ਜਿਹਾ ਮਾਹੌਲ ਮੈਂ ਸੰਗਰੂਰ ਦੇਖਦਾ ਹੁੰਨਾ, ਮੋਟਰਸਾਈਕਲਾਂ ਵਾਲਾ, ਪਿਆਰ ਵਾਲਾ, ਫੁੱਲਾਂ ਵਾਲਾ, ਸਤਿਕਾਰ ਵਾਲਾ। ਤਾਂ ਪੁਰਾਣੇ ਦਿਨ ਯਾਦ ਕਰਾਤੇ ਤੁਸੀਂ। ਤੇ ਬਹੁਤ ਬਹੁਤ ਮੈਂ ਹਰਮੀਤ ਜੀ ਨੂੰ ਮੈਂ ਕਿਹਾ ਸੀ, ਮੈਂ ਕਿਹਾ ਪਿੰਡਾਂ ਦੇ ਵਿੱਚ ਚੱਲਾਂਗੇ, ਕਿਉਂਕਿ ਬਹੁਤ ਸਾਰੇ ਲੋਕਾਂ ਤੋਂ ਸ਼ਾਇਦ ਸ਼ਹਿਰ ਵਾਲੀਆਂ ਰੈਲੀਆਂ 'ਚ ਪਹੁੰਚਿਆ ਨਹੀਂ ਜਾਂਦਾ, ਕੰਮਕਾਰ ਤੇ ਗਏ ਹੁੰਨੇ ਆ ਉਦੋਂ, ਜਾਂ ਕਿਤੇ ਹੋਰ ਦੁੱਖ ਸੁੱਖ 'ਚ ਗਏ ਹੁੰਨੇ ਆ। ਤਾਂ ਜਦੋਂ ਆਪਾਂ ਇੱਦਾਂ ਪਿੰਡਾਂ ਦੇ ਵਿੱਚ ਆ ਜਾਂਦੇ ਆ ਤਾਂ ਫਿਰ ਹਰੇਕ ਬੰਦਾ ਮਿਲ ਵੀ ਲੈਂਦਾ, ਗੱਲ ਵੀ ਸੁਣ ਲੈਂਦਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਜ਼ਿੰਮੇਵਾਰੀ ਬਹੁਤ ਵੱਡੀ ਦਿੱਤੀ ਹੋਈ ਹੈ, ਨਿਭਾ ਰਹੇ ਆ। ਕੋਈ ਪੈਸੇ ਦਾ ਲਾਲਚ ਨਹੀਂ, ਕੋਈ ਕਰਪਸ਼ਨਾਂ 'ਚ ਨਹੀਂ ਪੈਂਦੇ, ਭ੍ਰਿਸ਼ਟਾਚਾਰਾਂ 'ਚ ਨਹੀਂ ਪੈਂਦੇ। ਪੈਸੇ ਕਮਾਉਣੇ ਹੁੰਦੇ ਮੈਂ ਤਾਂ ਕਲਾਕਾਰੀ 'ਚੋਂ ਬਹੁਤ ਕਮਾ ਲੈਂਦਾ ਜੀ, ਪਰ ਇਹ ਹੈ ਵੀ ਲੋਕਾਂ ਨੇ ਸਾਨੂੰ ਇੰਨਾ ਕੁਝ ਦੇਤਾ ਤਾਂ ਅਸੀਂ ਲੋਕਾਂ ਨੂੰ ਵਾਪਸ ਕੀ ਦੇਵਾਂਗੇ? ਹੁਣ ਅਸੀਂ ਲੋਕਾਂ ਲਈ ਕੀ ਕਰ ਰਹੇ ਹਾਂ ਵਾਪਸ? ਇਹੀ ਬਸ ਮਨ ਦੀ ਇੱਛਾ ਕਿ ਪੰਜਾਬ ਨੰਬਰ 1 ਬਣੇ। ਨੌਜਵਾਨ ਜਿਹੜੇ ਪੰਜਾਬ ਦੇ ਉਹ ਖੇਡਾਂ 'ਚ ਮੱਲਾਂ ਮਾਰਨ, ਨੌਕਰੀਆਂ ਕਰਨ, ਵੱਡੇ ਵੱਡੇ ਅਹੁਦਿਆਂ ਤੇ ਬੈਠਣ, ਕੁਰਸੀਆਂ ਤੇ, ਆ ਨਸ਼ਿਆਂ ਤੋਂ ਖਹਿੜਾ ਛੁੱਟੇ, ਬਜ਼ੁਰਗਾਂ ਦਾ ਇਲਾਜ ਕਰਾਈਏ, ਖੇਤੀਆਂ ਸਾਡੀਆਂ, ਧਰਤੀ ਬਹੁਤ ਵਧੀਆ ਸਾਡੀ, ਧਰਤੀ ਵੱਲੋਂ ਕੋਈ ਜਵਾਬ ਨਹੀਂ ਆਪਾਂ ਨੂੰ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਸ੍ਰੀ ਗੁਰੂ ਅਰਜਨ ਦੇਵ ਜੀ ਦੀ, ਬਾਬਾ ਬੁੱਢਾ ਜੀ ਦੀ ਧਰਤੀ ਹੈ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਧਰਤੀ ਹੈ, ਕੁਰਬਾਨੀਆਂ ਵਾਲੀ ਧਰਤੀ ਹੈ, ਵਰਦਾਨ ਵਾਲੀ ਧਰਤੀ ਹੈ। ਪਰ ਜਿਹੜੇ ਧਰਤੀ ਨੂੰ ਗ੍ਰਹਿਣ ਲੱਗੇ ਹੋਏ ਸੀ ਅਕਾਲੀ ਤੇ ਕਾਂਗਰਸੀ, ਇਹ ਹੁਣ ਆਪਾਂ ਨੇ ਲਾਹ ਤੇ ਹੁਣ ਆਪਣੀ ਧਰਤੀ ਠੀਕ ਹੈ, ਆਪਾਂ ਨੂੰ ਕੀ ਮਾੜਾ ਹੈ। ਉਹਨਾਂ ਨੂੰ ਨਾ ਹੁਣ ਤੁਸੀਂ ਦੁਬਾਰੇ ਕਿਤੇ ਪੰਗਾ ਪਾ ਲਿਓ ਕੋਈ ਨਵਾਂ, ਕਿਉਂਕਿ ਉਹ ਤਾਂ ਹੁਣ ਹੋਰ, ਉਹ ਤਾਂ ਆਪਦੇ ਟੱਬਰਾਂ ਬਾਰੇ ਸੋਚਦੇ ਆ ਜੀ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇਦੂੰ ਗਾਹਾਂ ਉਹ ਸੋਚਦੇ, ਉਹਨਾਂ ਦਾ ਫੁੱਲ ਸਟਾਪ ਲੱਗ ਜਾਂਦਾ ਇੱਥੇ ਹੀ। ਆਉਣਗੇ ਤੁਹਾਡੇ ਕੋਲੇ, ਹੱਥ ਹੁੱਥ ਜਾਂ ਮਿਲਾ ਲਿਓ, ਕੋਈ ਗੱਲ ਨਹੀਂ, ਪਰ ਧਿਆਨ ਰੱਖਿਓ ਉਂਗਲੀਆਂ ਗਿਣ ਲਿਓ ਬਾਅਦ ਚ, ਕਈ ਵਾਰੀ ਹੱਥ ਮਿਲਾਉਣ ਵੇਲੇ ਉਂਗਲੀਆਂ ਲੈ ਜਾਂਦੇ ਆ ਇਹ।
ਚਲੋ ਭਜਾਉਣੇ ਤਾਂ ਕਾਹਨੂੰ ਐ, ਹੱਥ ਮਿਲਾ ਕੇ ਕਹਿ ਦਿਓ ਵੀ ਚੰਗਾ ਭਾਈ ਧੰਨਵਾਦ। ਉਹ ਤਾਂ 14 ਤਰੀਕ ਨੂੰ ਪਤਾ ਲੱਗ ਜੂਗਾ ਵੀ ਧੰਨਵਾਦ ਤੁਸੀਂ ਪਹਿਲਾਂ ਹੀ ਕਹਿਤਾ ਸੀ ਪੱਕਾ ਹੀ। ਕਾਹਨੂੰ ਲੜਨਾ, ਉਹ ਤਾਂ ਲੜਨ ਨੂੰ ਫਿਰਦੇ ਨੇ। ਜਿਹੜਾ ਮਾੜਾ ਭਲਵਾਨ ਹੁੰਦਾ ਉਹ ਕੰਨਾਂ ਤੇ ਦੰਦੀਆਂ ਵੱਢਣ ਲੱਗ ਜਾਂਦਾ, ਫਿਰ ਕਾਹਨੂੰ ਲੜਨਾ ਆਪਾਂ ਇਹਨਾਂ ਨਾਲ। ਸੋ ਇਹਨਾਂ ਨੂੰ ਫਿਰਦੇ ਰਹਿਣ ਦੋ, ਕੋਈ ਨਹੀਂ, 2-4 ਦਿਨ ਫਿਰਨਗੇ, ਫਿਰ ਮੁੜ ਜਾਣਗੇ ਆਪੇ ਜਦੋਂ ਉਹਨਾਂ ਨੂੰ ਲੋਕਾਂ ਦਾ ਹੁੰਗਾਰਾ ਨਾ ਮਿਲਿਆ। ਸੋ ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਹੈ ਕਿ ਤੁਸੀਂ ਆਪ ਨਿਕਲ ਰਹੇ ਹੋ ਘਰਾਂ ਚੋਂ ਬਾਹਰ। ਛੋਟੇ ਛੋਟੇ ਬੱਚੇ ਵੀ ਆ ਕੇ ਝੰਡੇ ਫੜੀ ਫਿਰਦੇ ਆ, ਮੋਬਾਈਲਾਂ ਤੇ ਵੀਡੀਓ ਬਣਾਉਂਦੇ ਆ, ਫੋਟੋਆਂ ਖਿੱਚਦੇ ਆ। ਉਹਨਾਂ ਨੂੰ ਉਮੀਦ ਹੈ ਕਿ ਸਾਡੇ ਸਕੂਲ ਬਣ ਜਾਣਗੇ, ਅਸੀਂ ਪੜ੍ਹ ਲਾਂਗੇ। ਬਜ਼ੁਰਗ ਖੜੇ ਨੇ, ਬੜੇ ਨੇਰੀਆਂ ਝੱਖੜ ਇਹਨਾਂ ਨੇ ਦੇਖੇ ਨੇ ਇੱਥੇ। ਹੁਣ ਆਪਾਂ ਵਿਕਾਸ ਦੀ ਨੇਰੀ ਲੈ ਕੇ ਆਉਣੀ ਹੈ, ਚੱਲ ਰਹੀ ਹੈ। 55,000 ਨੌਕਰੀਆਂ ਦੇਤੀਆਂ ਸਰਕਾਰੀ, ਪੁਲਿਸ ਦੀਆਂ ਭਰਤੀਆਂ ਹੋ ਰਹੀਆਂ, ਪਟਵਾਰੀ ਲੱਗ ਰਹੇ ਆ, ਜੱਜ ਬਣ ਰਹੀਆਂ ਸਾਡੀਆਂ ਧੀਆਂ ਭੈਣਾਂ, ਇੰਸਪੈਕਟਰ ਲੱਗ ਰਹੇ ਨੇ ਮੁੰਡੇ, ਕੋਈ ਬਿਜਲੀ ਬੋਰਡ 'ਚ ਭਰਤੀਆਂ ਚੱਲ ਰਹੀਆਂ ਨੇ। ਬਿਜਲੀ ਘਰਾਂ ਵਾਲੀ ਮਾਫ ਹੈ, ਖੇਤਾਂ ਵਾਲੀ ਦਿਨੇ ਆਉਂਦੀ ਹੈ। ਨਹਿਰਾਂ ਕੱਸੀਆਂ ਦੁਬਾਰੇ ਚਲਾ ਲੀਆਂ, ਪਹੁੰਚ ਜੂਗਾ ਪਾਣੀ ਖਾਲਾਂ ਵਾਲਾ ਵੀ। ਤੁਹਾਡੀ ਮਰਜ਼ੀ ਹੋਊਗੀ, ਮੋਟਰ ਵਾਲਾ ਲਾਉਣਾ ਮੋਟਰ ਵਾਲਾ ਲਾ ਲਿਓ, ਖਾਲਾਂ ਵਾਲਾ ਲਾਉਣਾ ਖਾਲਾਂ ਵਾਲਾ ਲਾ ਲਿਓ। ਨਹੀਂ ਤਾਂ ਪਹਿਲਾਂ ਤਾਂ ਭੁੱਲ ਹੀ ਗਏ ਸੀ। ਆ ਮੈਂ ਦੇਖ ਕੇ ਆਇਆ ਕਾਂਗਰਸ ਵਾਲੇ ਦਾ ਉਹ ਫਾਰਮ ਹਾਊਸ ਜਾ ਤਾਰਾਂ ਲਾ ਰੱਖੀਆਂ ਬਾਗੇ ਬਾਰਡਰ ਵਾਂਗੂ। ਮਤਲਬ ਦੇਖੋ ਜੀ, ਆਹ ਖੇਤ ਆ ਵੀ ਤਾਂ ਖੇਤ ਹੀ ਨੇ, ਇਹਨਾਂ ਦਾ ਕੋਈ ਵਾਲੀ ਵਾਰਸ ਹੈ ਨਹੀਂ, ਹੈਗੇ ਆ, ਤਾਰਾਂ ਲਾ ਲੈਂਦੇ ਆ ਕਿਉਂਕਿ ਨਜਾਇਜ਼ ਬਣਾਈਆਂ ਹੋਈਆਂ ਸਾਰੀਆਂ। ਕੋਈ ਕਹਿੰਦੇ ਕੋਈ ਬੰਦਾ ਨਾ ਆ ਜੇ, ਤੇ ਹੁਣ ਕਹਿੰਦੇ ਬੰਦੇ ਆ ਜਾਣ, ਐ ਨਹੀਂ ਆਉਂਦੇ। ਇਹਨਾਂ ਨੇ ਕੀ ਕੀਤਾ, ਸੁਖਬੀਰ ਬਾਦਲ ਹੋਰਾਂ ਨੇ ਤੇ ਕੈਪਟਨ ਅਮਰਿੰਦਰ ਹੋਰਾਂ ਨੇ ਬਣ ਕੇ ਮੁੱਖ ਮੰਤਰੀ ਚੰਡੀਗੜ੍ਹ ਵਾਲੇ ਘਰਾਂ ਦੇ ਅੰਦਰੋਂ ਕੁੰਡੇ ਲਾ ਲਏ। ਕਹਿੰਦੇ ਹੁਣ ਲੋਕ ਨਾ ਆ ਜਾਣ ਕਿਤੇ ਨੇੜੇ ਤੇੜੇ। 4.75 ਸਾਲਾਂ ਬਾਅਦ ਅਫਸਰ ਕਹਿੰਦੇ ਜੀ ਹੁਣ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਲੈਣੀਆਂ ਨੇ, ਕੁੰਡੇ ਖੋਲੀਏ। ਖੋਲ ਲੋ ਕਹਿੰਦੇ, ਕੁੰਡੇ ਖੋਲੇ ਪਰ ਦਰਵਾਜ਼ਾ ਖੁੱਲੇ ਨਾ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ, ਮੀਂਹ ਵੀ ਪਏ ਨੇ ਖਾਸੇ ਚੰਗੇ ਚੋਖੇ ਮੀਂਹ ਪਏ ਨੇ, ਤੇ ਲੱਕੜ ਨਾ ਫੁੱਲ ਗਈ ਹੋਵੇ। ਲੱਕੜ ਵੀ ਨਹੀਂ ਕਹਿੰਦੇ ਫੁੱਲੀ, ਥੱਲੇ ਹੈਗੀ ਹੈ ਜਗ੍ਹਾ, ਬਿਰਲ ਹੈਗੀ ਹੈ। ਕਹਿੰਦੇ ਫਿਰ ਖੁੱਲਦਾ ਕਿਉਂ ਨਹੀਂ? ਬਾਅਦ ਚ ਕਿਸੇ ਨੇ ਦੱਸਿਆ ਅਫਸਰ ਨੇ, ਉਹ ਕਹਿੰਦਾ ਜੀ ਬਾਹਰੋਂ ਲਾ ਗਏ ਲੋਕ, ਹੁਣ ਤੁਸੀਂ ਅੰਦਰ ਹੀ ਰਹੋ ਬਸ। ਹੁਣ ਅੰਦਰ ਹੀ ਰਹਿਣਗੇ ਜੀ, ਉਹਨਾਂ ਬਾਹਰੋਂ ਲਾਤਾ ਜਿੰਦਾ, ਤੁਸੀਂ ਪੱਕੇ ਹੀ ਜਿੰਦੇ ਲਾਤੇ ਤੁਸੀਂ। ਮੈਨੂੰ ਪਤਾ ਲੱਗਿਆ ਪੈਸੇ ਦੇਣਗੇ ਤੁਹਾਨੂੰ। ਮੇਰੀ ਬੇਨਤੀ ਹੈ ਜਗਤਪੁਰੇ ਵਾਲੇ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਤਾਂ ਮੈਂ ਬੇਨਤੀ ਕਰ ਸਕਦਾ, ਜੇ ਤੁਹਾਨੂੰ ਪੈਸੇ ਪੂਸੇ ਦੇਣ ਆਏ ਜਵਾਬ ਨਾ ਦੇ ਦਿਓ, ਲੱਛਮੀ ਨਹੀਂ ਮੋੜੀ ਦੀ ਹੁੰਦੀ, ਲੈ ਲਿਓ।
ਹੱਸਣ ਵਾਲੀ ਕਿਹੜੀ ਗੱਲ ਹੈ, ਤੁਹਾਡੇ ਹੀ ਪੈਸੇ ਨੇ। ਕਈ ਤਾਂ ਨੋਟ ਵੀ ਪਛਾਣ ਲਓਗੇ ਤੁਸੀਂ ਵੀ ਉਹੀ ਆ ਉਹ ਨੋਟ 100 ਦਾ ਜਿਹਦੇ ਕੋਨੇ ਤੇ ਹਲਦੀ ਲੱਗੀ ਹੋਈ ਹੈ, ਇਹ ਸੰਗਰਾਂਦ ਵੇਲੇ ਦਰਬਾਰ ਸਾਹਿਬ ਟੇਕ ਕੇ ਆਏ ਸੀ ਓਏ। ਉਹੀ ਨੇ, ਉਹੀ ਨੇ, ਇਹਨਾਂ ਕੋਲੇ ਗੋਲਕਾਂ ਵਾਲੇ ਹੀ ਨੇ। ਤੁਹਾਡੇ ਵਾਲੇ ਪੈਸੇ ਤੁਹਾਨੂੰ ਹੀ ਦੇ ਜਾਂਦੇ ਨੇ। ਆਈਂ ਕੀਤਾ ਹੜ੍ਹਾਂ 'ਚ, ਹੜ੍ਹਾਂ 'ਚ ਆਈਂ ਕੀਤਾ ਸੁਖਬੀਰ ਬਾਦਲ ਨੇ, ਐਂ ਗੱਥੀ ਜਿਹੀ ਫੜਾਤੀ ਸਰਪੰਚ ਨੂੰ, ਬਾਅਦ 'ਚ ਸਰਪੰਚ ਨੂੰ ਗੱਡੀ 'ਚ ਬਿਠਾ ਕੇ ਕਹਿੰਦਾ ਲੈ ਫੜਾ ਵੀ ਚਲੋ ਹੋ ਗਈ ਫੋਟੋ ਤੇਰੀ, ਚਲ ਸ਼ਾਬਾਸ਼। ਐਂ ਕਰਦੇ ਆ ਇਹ। ਸੋ ਵੀਰੋ, ਇੰਨਾ ਕਹਿ ਵੀ ਪੈਸੇ ਜੇ ਜਿਹੜੇ ਦੇਣ ਆਉਣਗੇ, ਫੜ ਕੇ ਜੇਬ 'ਚ ਪਾ ਕੇ ਕਹਿ ਦਿਓ ਵੀ ਹਾਂ, ਤੇ 11 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ। ਜਿਹਦੇ ਜਿਹਦੇ ਸਮਝ ਆ ਗਈ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬੜਾ ਸਮਝਦਾਰ ਇਲਾਕਾ ਹੈ, ਸਾਰਿਆਂ ਨੂੰ ਸਮਝ ਆ ਗਈ। ਫਿਰ ਤੁਹਾਡੇ ਵੱਲੋਂ ਸਮਝੀਏ ਵੀ ਹਾਂ। ਇਨਕਲਾਬ, ਬੋਲੇ ਸੋ ਨਿਹਾਲ। ਜਿਉਂਦੇ ਵਸਦੇ ਰਹੋ, ਮਿਲਦੇ ਰਵਾਂਗੇ, ਏਦਾਂ ਹੀ ਰਵਾਂਗੇ, ਤੁਹਾਡੇ ਨਾਲ ਰਵਾਂਗੇ, ਹਮੇਸ਼ਾ ਖੜੇ ਰਵਾਂਗੇ। ਧੰਨਵਾਦ ਜੀ।
ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ।